ਆਵੀ ਕਿ ਉਹਦਰ ਵੀ ਇਹਨੂੰ ਆਪਾਂ ਦੇਖਿਆ ਤੇ ਇਹਨਾਂ ਸਾਹਮਣੇ ਦੇਖੋ ਉਹ ਨਾਮ ਇਹਦੇ ਅਜੇ ਵੀ ਨਾਮ ਭਗਵਾਨ ਚੰਦਰ ਸ਼ੇਖਰ ਸਰਵਾਲੇ ਸਮੋਸਾ ਮੀਰਾ ਸਰਕਾਰੀ ਦੇ ਦੁਆਰੇ ਕਰਦੇ ਨੇ

ਜਾਂ ਕਈ ਵਾਰ ਕਲਾਸੀ ਭੋਗਿਆਂ ਦੇ ਵਿੱਚ ਤਾਂ ਸਾਨੂੰ ਇਹ ਮਾਨਸ ਦੇ ਪ੍ਰਾਪਤ ਹੋਈ ਹੈ ਤੇ ਅਗਰ ਇਹਦੇ ਵਿੱਚ ਨਾਮ ਸਿਮਰਨ ਨਹੀਂ ਕੀਤਾ ਮਾਨਾ ਇਹ ਕਿਹਾ ਹੈ ਮਾਨਸ ਜਨਮ ਦੁਰਬਖ ਹੈ ਨਾਮ ਬਿਨਾ ਇਹ ਸਭ ਬਿਠਾ ਜਾਏ ਅਗਰ ਇਹਦੇ ਵਿੱਚ ਨਾਮ ਨਹੀਂ ਸਿਮਰਨ ਕੀਤਾ ਤੇ ਸਾਰਾ ਬਿਠ ਕੇ ਚਲਾ ਗਿਆ ਤੇ ਜਿਹੜੀ ਪ੍ਰਾਪਤੀ ਹੈ ਉਹ ਇਸ ਮਾਨਸ ਦੇ ਵਿੱਚ ਆ ਕੇ ਆਸ ਗੁਰੂ ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ ਕਿਉਂਕਿ ਇਸੇ ਹੀ ਮਹੀਨੇ 21 ਮਾਰਚ ਤੋਂ ਲੈ ਕੇ 10 ਮਾਰਚ ਤੱਕ ਜੋ ਧੰਤਨ ਸਹਿਬ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਹਜ਼ੂਰੀ ਅੰਦਰ ਸਮੂਹ ਸਾਜੀ ਦੀ ਬਾਣੀ ਸਾਜ ਸੰਗਤ ਜੀ ਆਓ ਗੁਰੂ ਮਾਰਾ ਜੀ ਦੇ ਫਤੇ ਸਾਜੀ ਕਰੀਏ ਫਤੇ ਦਾ ਜਵਾਬ ਸਾਰਿਆਂ ਨੇ ਫਤੇ ਜੀ ਦੇਣਾ ਹੈ ਕਿਉਂਕਿ ਧੰਤਨ ਸਹਿਬ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੱਦਣਾ ਹੈ ਕਿ ਜਿਹੜਾ ਫਤੇ ਦਾ ਜਵਾਬ ਫਤੇ ਜੀ ਨਹੀਂ ਦਿੰਦਾ ਉਹਦੀ ਉਹਦੇ ਵੱਲ ਪੇਟ ਹੋ ਜਾਂਦੀ ਹੈ ਆਓ ਸਾਰੇ ਗੱਜਵਾੜੀ ਦੇ ਪਰੇ ਸਾਂਝੀ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤੇ ਆਜੀ ਬੜੀਆ ਕ੍ਰਿਪਾ ਹੈ ਖੇਤ ਦਾ ਮਹੀਨਾ ਚੜਿਆ ਹੈ ਉਹ ਨਾਲ ਹੀ ਪੁਰਲ ਮਸੀਹਾ ਦਾ ਦਿਹਾੜਾ ਹੈ ਉਹ ਨਾਲ ਹੀ ਬੋਲੇ ਮਲੇ ਦਾ ਦਿਹਾੜਾ ਹੈ ਸਭ ਤੋਂ ਪਹਿਲਾਂ ਦਾਸਪੁਰੋਂ ਸਮੂਹ ਆਈਆਂ ਸੰਗਤਾਂ ਨੂੰ ਬੋਲੇ ਮਲੇ ਦੀਆਂ ਲੱਖ ਲੱਖ ਵਧਾਈ ਹੋ ਬੜੀ ਆਪਾ ਕਿਰਪਾ ਅੱਜ ਮਹਾਰਾਜੇ ਬਾਣੀ ਦੇ ਲਿਖਿਆ ਨਾਨਕ ਨਾਮ ਤੇ ਆਇਆ ਆਦ ਪੁਰਖ ਰਭ ਪਾਇਆ ਸੰਗਾਜੀ ਦਾਸ ਬਾਬਾ ਭਾਰਤ ਸਿੰਘ ਵਿਧੀ ਸ੍ਰੀ ਚੋਲਾ ਸਾਹਿਬ ਵਾਲੇ 16ਵੀਂ ਪੀੜੀ ਗੁਰੂ ਨਾਨਕ ਸਾਹਿਬ ਅੰਸਵਾਂਸ ਵਿੱਚੋਂ ਸਭ ਤੋਂ ਪਹਿਲਾ ਦੇਸਾਂ ਪ੍ਰਦੇਸੀਆਂ ਨਾਲ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨਾਲ ਦਾਸ ਫਤਹਿ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ ਅੱਜ ਬੜੀਆ ਪਾਰਕ ਕਿਰਪਾ ਅੱਜ ਵਰਲਡ ਵਿੱਚ ਹੋਲਾ ਮੱਲਾ ਮਨਾਇਆ ਜਾ ਰਿਹਾ ਹੈ ਔਰ ਜਿੱਥੇ ਅੱਜ ਪੂਰਨ ਮਰਸ਼ੀ ਦਾ ਦਿਹਾੜਾ ਵੀ ਹੈ ਸੰਗਰਾਮ ਦਾ ਦਿਹਾੜਾ ਵੀ ਹੈ ਤੇ ਅੱਜ ਚੇਤ ਦਾ ਮਿਨਾ ਚੜਿਆ ਮਹਾਰਾਜ ਦੀ ਮਿਹਰ ਨਾਲ ਔਰ ਅੱਜ ਜਿਸਾਂ ਨੰਦਪੁਰ ਸਾਹਿਬ ਰੌਣਕਾਂ ਲੱਗੀਆਂ ਹੋਈਆਂ ਨੇ ਇਸ ਤੋਂ ਪਹਿਲਾਂ ਇੱਥੇ ਸਲਾਣਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਸੀ ਤੇ ਜਦੋਂ ਚੋਲਾ ਸਾਹਿਬ ਜੋੜ ਮੇਲੇ ਦੀ ਸਮਾਪਤੀ ਹੋਈ ਹੈ ਤੇ ਹੁਣ ਸੰਗਤਾਂ ਹੋਲੇ ਮਹਾਂ ਮਾਕੇ ਹੋਲੇ ਮੱਲੇ ਵੀ ਜਾ ਰਹੀਆਂ ਨੇ ਔਰ ਕਿਰਪਾ ਕਰਨ ਦਾਸ ਸਮੂਹ ਸੰਗਤਾਂ ਨੂੰ ਹੋਲੇ ਮੱਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਧੰਤਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲਣ ਦੀ ਦਾਸ ਇਹੀ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਹੀ ਗੁਰੂ ਮਾਰਾ ਦੇ ਚੱਲੇ ਹੋਏ ਮਾਰਗਾਂ ਤੇ ਸਾਨੂੰ ਸਮਤਾ ਬਖਸ਼ਿਸ਼ ਕਰਨ ਔਰ ਗੁਰਬਾਣੀ ਦੇ ਨਾਲ ਪ੍ਰੇਮ ਬਖਸ਼ਿਸ਼ ਕਰਨ ਕਿਉਂਕਿ ਮਾਰੇ ਨੇ ਕਿਹਾ ਸ਼ਬਦ ਗੁਰੂ ਸੁਰਤ ਤੋਂ ਚੇਲਾ ਗੁਰੂ ਗੋਬਿੰਦ ਸਿੰਘ ਮਾਰੇ ਨੇ ਮੋਰ ਲਾਈ ਹੈ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਸਾਹਿਬਾਰੇ ਤੇ ਅਸੀਂ ਮਸਤਕ ਲਾਉਣਾ ਔਰ ਅੱਜ ਬੋਲੇ ਮੱਲਿਆਂ ਦੀ ਖੁਸ਼ੀਆਂ ਚ ਰਸਤਿਆਂ ਚ ਲੰਗਰ ਲਾਏ ਨੇ ਸੰਗਤਾਂ ਨੇ ਦਾਸ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਜਿਨ੍ਹਾਂ ਨੇ ਵੀ ਰਸਤੇ ਚ ਲੰਗਰ ਲਾਏ ਨੇ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹੈ ਉਹ ਗੁਰੂ ਮਾਰੇ ਦੇ ਚਰਨਾ ਚਹੀਹੀ ਅਰਦਾਸ ਕਰਦਾ ਹੈ ਕਿ ਮਾਰੇ ਉਹਨਾਂ ਦੀ ਸਾਰਿਆਂ ਦੀ ਸੇਵਾ ਆਪਣੇ ਥਾਂ ਪਾਉਣੀ ਤੇ ਉਹਨਾਂ ਨੂੰ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਔਰ ਕਿਰਪਾ ਕਰਨ ਅਰਦਾਸ ਦੀ ਇੱਕ ਵਾਰ ਤੋਂ ਫਿਰ ਇਹੀ ਅਰਦਾਸ ਹੈ ਗੁਰੂ ਮਾਰੇ ਦੇ ਚਰਨਾਂ 'ਚ ਕਿ ਮਾਰੇ ਸਾਨੂੰ ਸਾਰਿਆਂ ਨੂੰ ਹੀ ਗੁਰੂ ਮਾਰੇ ਦੇ ਦੱਸਿਓ ਮਾਰਗਾਂ ਤੇ ਚੱਲਣ ਦੀ ਸਮਤਾ ਬਖਸ਼ਿਸ਼ ਕਰਨ ਇਹਨੇ ਵਚਨ ਕਰਦੇ ਦਾਸ ਪਤੇ ਬੁਲਾਉਂਦਾ ਹੈ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ